ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੈਂ ਨਿਊਜ਼ੀਲੈਂਡ 'ਚ ਬੈਠਿਆ ਹਾਂ। ਇਹ ਥੋੜ੍ਹੀਆਂ 20-30 ਵੀਡੀਓ ਭੇਜੂੰਗਾ ਭਾਈ ਤੁਹਾਨੂੰ, ਇਹ ਬੜੇ ਧਿਆਨ ਨਾਲ ਸੁਣਨ ਜੋਗੀਆਂ, ਬਹੁਤੀਆਂ ਲੰਬੀਆਂ ਨਹੀਂ, ਮੈਂ ਛੋਟੀ ਛੋਟੀਆਂ ਹੀ ਕਰਨ ਲੱਗਿਆ ਹਾਂ। ਓਏ ਕਿਸੇ ਨਾਲ ਸਬੱਬ ਦੇ ਹੋਏ ਮੇਲੇ, ਓਏ ਸਭੇ ਬੰਦਿਆਂ ਨੂੰ ਰਾਮ ਰਾਮ ਮੇਰੀ। ਪੰਥ ਖਾਲਸੇ ਨੂੰ ਸਤਿ ਸ੍ਰੀ ਅਕਾਲ ਹੋਵੇ, ਮੁਸਲਮਾਨਾਂ ਨੂੰ ਸਾਹਿਬ ਸਲਾਮ ਮੇਰੀ। ਓਏ ਪਾਧੇ ਪੰਡਤਾਂ ਨੂੰ ਪੈਰੀਂ ਪੈਵਣਾ, ਓਏ ਸੰਤ ਜਨਾਂ ਨੂੰ ਰਾਮ ਪ੍ਰਣਾਮ ਮੇਰੀ। ਆਸਾ ਰਾਮ ਤੂੰ ਸਿਮਰ ਲੈ ਗੁਰਾਂ ਤਾਈਂ, ਆਪੇ ਕਰਨਗੇ ਸੁੱਧ ਜ਼ਬਾਨ ਤੇਰੀ। ਕਿਸੇ ਨਾਲ ਸਬੱਬ ਦੇ ਹੋਏ। ਧੰਨ ਧੰਨ ਵੇ ਕੁਦਰਤਾਂ ਤੇਰੀਆਂ ਨੂੰ, ਤੇਰੇ ਰੰਗਾਂ ਦਾ ਭੇਤ ਨਹੀਂ ਆਉਂਦਾ ਈ। ਸੁਲੇਮਾਨ ਤੇ ਯੂਸਫ ਨੇ ਗਰਬ ਕੀਤਾ, ਰੱਬ ਦੋਹਾਂ ਤੇ ਮਾਮਲੇ ਪਾਉਂਦਾ ਈ। ਓਏ ਸੁਲੇਮਾਨ ਪਠਿਆਰੀ ਦਾ ਭੱਠ ਚੁੱਕ ਕੇ ਯੂਸਫ ਹੱਟੀਓਂ ਹੱਟ ਵਿਕਾਉਂਦਾ ਈ। ਆਸਾ ਰਾਮ ਬਲਿਹਾਰ ਮੈਂ ਕੁਦਰਤਾਂ ਤੋਂ, ਓਏ ਬਾਦਸ਼ਾਹਾਂ ਤੋਂ ਭੀਖ ਮੰਗਾਉਂਦਾ ਈ। ਓਏ 19 ਸਾਲ ਮਾ ਉਤਨਾ ਸੋਚਿਆ ਤੈਂ, ਸਦਾ ਨਹੀਂ ਆਰਾਮ ਦੀ ਘੜੀ ਰਹਿਣੀ। ਓਏ ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ, ਓਏ ਦੌਲਤ ਵਿੱਚ ਜ਼ਮੀਨ ਤੇ ਪੜੀ ਰਹਿਣੀ। ਕੋਈ ਰੋਜ਼ ਤੂੰ ਸੜਕ ਤੇ ਸੈਰ ਕਰ ਲੈ, ਓਏ ਬੱਗੀ ਵਿੱਚ ਤਬੇਲੇ ਨਾ ਖੜ੍ਹੀ ਰਹਿਣੀ। ਆਖਰ ਉਮਰ ਦੀ ਡੋਰ ਨੇ ਟੁੱਟ ਜਾਣਾ, ਓਏ ਗੁੱਡੀ ਜੱਗ ਤੇ ਸਦਾ ਨਾ ਚੜ੍ਹੀ ਰਹਿਣੀ। ਆਖਰ ਐਸ ਕਲਬੂਤ ਨੇ ਢਹਿ ਜਾਣਾ, ਓਏ ਕੋਠਾ ਕੰਧ ਸਤੀਰ ਨਾ ਕੜੀ ਰਹਿਣੀ। ਓਏ ਦਾਰੂ ਬੂਟੀਆਂ ਲਾ ਕੇ ਇਲਾਜ ਕਰ ਲੈ, ਜਿੰਦ ਨਹੀਂ ਹਕੀਮ ਨੇ ਫੜੀ ਰਹਿਣੀ। ਤੇਜ਼ ਰੇਲ ਦੇ ਵਾਂਗਰਾਂ ਉਮਰ ਚੱਲਦੀ, ਸਦਾ ਬਿਰਛ ਦੇ ਵਾਂਗ ਨਾ ਖੜ੍ਹੀ ਰਹਿਣੀ। ਆਖਰ ਇਸ ਦੁਪਹਿਰ ਨੇ ਢਲ ਜਾਣਾ, ਦੰਦ ਨਹੀਂ ਜੇ ਮੋਤੀਆਂ ਜੜੀ ਰਹਿਣੀ। ਓਏ ਰਹਿਣਾ ਸ਼ਹਿਰ ਦਾ ਬਾਣੀਆ ਨਾ, ਓਏ ਵੱਟਾ ਸੇਰ ਨਾ ਤੱਕੜੀ ਧੜੀ ਰਹਿਣੀ। ਦਇਆ ਸਿੰਘ ਤੂੰ ਬਚਨ ਅਮੋਲ ਕਰ ਲੈ, ਓਏ ਜਿੰਦ ਨਹੀਂ ਹਕੀਮ ਨੇ ਫੜੀ ਰਹਿਣੀ। ਸਤ ਯੁੱਗ ਚ ਬਾਵਨ ਅਵਤਾਰ ਹੋ ਗਏ, ਓਏ ਬਲ ਰਾਜ ਪਤਾਲ ਨੂੰ ਧੱਕਿਆ ਤੈਂ। ਤ੍ਰੇਤੇ ਯੁੱਗ ਮਾ ਰਾਮ ਅਵਤਾਰ ਹੋ ਗਏ, ਰਾਵਣ ਮਾਰ ਕੇ ਜੜ੍ਹਾਂ ਤੋਂ ਪੱਟਿਆ ਤੈਂ। ਦੁਆਪਰ ਯੁੱਗ ਚ ਕ੍ਰਿਸ਼ਨ ਅਵਤਾਰ ਹੋ ਗਏ, ਓਏ ਕੰਸ ਮਾਰ ਕੇ ਬਿੰਦ ਮਾ ਚੱਟਿਆ ਤੈਂ। ਆਸਾ ਰਾਮ ਕਹਿੰਦਾ, ਓਏ ਅੱਖੀਂ ਨਹੀਂ ਦਿਖਦਾ, ਨਾਮ ਤੇਰੇ ਦਾ ਆਸਰਾ ਤੱਕਿਆ ਮੈਂ। ਤਾਂਹੀਓ ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਨਹੀਂ ਤਾਂ, ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਓਏ ਪੇਚ ਇਸ ਦੇ ਖੋਲ੍ਹਣ ਲੱਗਿਆਂ ਕਾਫਰ ਹੋ ਜਾਏ ਬੰਦਾ। ਉਹ ਕਾਫਰ ਹੋਣੋਂ ਡਰ ਕੇ ਜੀ ਮੈਂ ਖੋਜਿਓ ਮੋਲ ਨਾ ਖੁੰਝੀ, ਓਏ ਲਾਈ ਲੱਗ ਮੋਮਨ ਕੋਲੋਂ ਖੋਜੀ ਕਾਫਰ ਚੰਗਾ। ਇਸ ਨੂੰ ਫਿਰ ਢਾਡੀ ਸੋਹਣ ਸਿੰਘ ਸੀਤਲ ਨੇ ਕਿਹਾ, ਨਾ ਰੱਬ ਗੁੰਝਲਦਾਰ ਬੁਝਾਰਤ, ਨਾ ਰੱਬ ਗੋਰਖ ਧੰਦਾ। ਰੱਬ ਦੇ ਗੁਣ ਤੂੰ ਧਾਰਨ ਕਰ ਲੈ, ਰੱਬ ਹੀ ਹੁੰਦਾ ਬੰਦਾ। ਰੱਬ ਦੇ ਕਿਹੜੇ ਗੁਣ ਹੈ? ਦਇਆ, ਧਰਮ, ਸੰਤੋਖ, ਸੀਲ, ਸੰਜਮ। ਭਾਈ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਰਸਦੇ ਰਹੋ, ਬਸਦੇ ਰਹੋ, ਪਰਮਾਤਮਾ ਦਾ ਨਾਮ ਜਪਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।